ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਲੋਕਾਂ ਤੋਂ ਵੋਟਾਂ ਮੰਗਦੀ ਸੀ, ਲੋਕਾਂ ਨੂੰ ਕਹਿੰਦੀ ਸੀ ਕਿ ਇੱਕ ਵਾਰ ਸਾਨੂੰ ਤੁਸੀਂ ਸੱਤਾ ਦੇ ਵਿੱਚ ਲੈ ਕੇ ਆਓ, ਅਸੀਂ ਪੰਜਾਬ ਦਾ ਜਿਹੜਾ ਪ੍ਰੋਪਰ ਸਿਸਟਮ ਹੈ, ਇਸ ਸਿਸਟਮ ਦੇ ਵਿੱਚ ਚੇਂਜ ਲੈ ਕੇ ਆਵਾਂਗੇ, ਪੰਜਾਬ ਦੀ ਧਰਤੀ ਤੇ ਇੱਕ ਨਵਾਂ ਸੂਰਜ ਉੱਗੂਗਾ, ਅਕਾਲੀ ਕਾਂਗਰਸੀਆਂ ਨੇ ਪੰਜਾਬ ਦੀ ਜਿਹੜੀ ਲੁੱਟ ਕੀਤੀ ਹੈ, ਇਸ ਲੁੱਟ ਲੁੱਟ ਤੋਂ ਪੰਜਾਬ ਨੂੰ ਨਿਜਾਤ ਮਿਲੂਗੀ ਤੇ ਅਸੀਂ ਇੱਕ ਨਵਾਂ ਪੰਜਾਬ ਸਿਰਜਾਂਗੇ, ਜਿਹੜਾ ਪੰਜਾਬ ਹੋਊਗਾ ਰੰਗਲਾ ਪੰਜਾਬ ਹੋਊਗਾ, ਕਿ ਅਕਾਲੀ ਕਾਂਗਰਸੀਆਂ ਨੇ ਤਾਂ ਇਸ ਪੰਜਾਬ ਨੂੰ ਕੰਗਲਾ ਪੰਜਾਬ ਬਣਾਤਾ। ਮੇਰੇ ਪਿੱਛੇ ਆਹ ਤੁਸੀਂ ਇੱਕ ਰਿਪੋਰਟ ਦੇਖ ਰਹੇ ਹੋ, ਪੰਜਾਬੀ ਟ੍ਰਿਬਿਊਨ ਦੀ ਆਹ ਰਿਪੋਰਟ ਹੈ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਨੇ ਚਰਨਜੀਤ ਸਿੰਘ ਭੁੱਲਰ, ਉਹਨਾਂ ਨੇ ਆਹ ਰਿਪੋਰਟ ਦਿੱਤੀ ਹੈ ਕਿ ਪੰਜਾਬ ਸਰਕਾਰ ਪੰਜਾਬ ਦੀ ਸਰਕਾਰੀ ਜਾਇਦਾਦਾਂ ਵੇਚਣ ਦੇ ਰਾਹ ਤੁਰੀ। ਯਾਨੀ ਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਪੰਜਾਬ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਉਹ ਭਾਵੇਂ ਪਾਵਰਕੌਮ ਕੋਲੇ ਪਈ ਆ, ਕੋਈ ਮੰਡੀ ਦੀ ਜ਼ਮੀਨ ਆ, ਕੋਈ ਪੰਜਾਬ ਸਰਕਾਰ ਕੋਲੇ ਹੋਰ ਜ਼ਮੀਨਾਂ ਪਈਆਂ ਨੇ, ਕਿ ਇਹਨਾਂ ਜ਼ਮੀਨਾਂ ਨੂੰ ਪੰਜਾਬ ਸਰਕਾਰ ਵੇਚਣਾ ਚਾਹੁੰਦੀ ਹੈ। ਵੇਚਣਾ ਇਸ ਕਰਕੇ ਚਾਹੁੰਦੀ ਹੈ ਕਿ ਪੰਜਾਬ ਸਰਕਾਰ ਦੇ ਕੋਲ ਕੋਈ ਪੈਸਾ ਨਹੀਂ, ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੈ, ਪੰਜਾਬ ਸਰਕਾਰ ਲਗਾਤਾਰ ਵਿੱਤੀ ਸਥਿਤੀ ਦਾ ਸਾਹਮਣਾ ਕਰ ਰਹੀ ਹੈ ਜਿਹੜੀ ਵਿਗੜੀ ਹੋਈ ਹੈ। ਆਪਾਂ ਨੇ ਬੈਂਕਾਂ ਤੋਂ ਵੀ ਕਰਜ਼ੇ ਲੈ ਰੱਖੇ ਨੇ, ਆਪਾਂ ਨੇ ਸੈਂਟਰ ਸਰਕਾਰ ਤੋਂ ਵੀ ਆਪਾਂ ਨੇ ਕਰਜ਼ੇ ਲੈ ਰੱਖੇ ਨੇ। ਜਿਹੜਾ ਪੰਜਾਬ ਦਾ ਕਰਜ਼ਾ ਤਕਰੀਬਨ ਆਹ ਪੰਜ ਲੱਖ ਕਰੋੜ ਨੂੰ ਆ ਕਰਜ਼ਾ ਪੰਜਾਬ ਦਾ ਪਹੁੰਚਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਜੇ ਸਾਡੀ ਸਰਕਾਰ ਆ ਜਾਊਗੀ, ਅਸੀਂ ਜਿਹੜੇ ਪੰਜਾਬ ਦੇ ਕਰਜ਼ੇ ਨੇ, ਉਹ ਕਹਿੰਦੇ ਕਿ ਜਿਹੜੀ ਲੁੱਟ ਹੈ ਖਜ਼ਾਨੇ ਦੀ, ਆਹ ਲੁੱਟ ਤਾਂ ਅਕਾਲੀ ਕਾਂਗਰਸੀਆਂ ਨੇ ਕੀਤੀ ਆ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਅਸੀਂ ਖਜ਼ਾਨਾ ਭਰਾਂਗੇ, ਅਸੀਂ ਲੁੱਟ ਨਹੀਂ ਕਰਾਂਗੇ ਖਜ਼ਾਨੇ ਦੀ। ਆਹ ਗੱਲਾਂ ਆਮ ਆਦਮੀ ਪਾਰਟੀ ਕਰਦੀ ਸੀ, ਪਰ ਆਮ ਆਦਮੀ ਪਾਰਟੀ ਅੱਜ ਵਿੱਤੀ ਸੰਕਟ ਦੇ ਵਿੱਚ ਘਿਰੀ ਹੋਈ ਆ ਤੇ ਜਾਇਦਾਦਾਂ ਵੇਚਣ ਦੇ ਰਾਹ ਤੁਰੀ ਹੋਈ ਆ। ਕਿੱਥੇ ਕਿੱਥੇ ਦੀ ਜਾਇਦਾਦਾਂ ਪੰਜਾਬ ਸਰਕਾਰ ਵੇਚ ਰਹੀ ਆ? ਜ਼ਿਲ੍ਹਾ ਪਟਿਆਲਾ ਤੇ ਜ਼ਿਲ੍ਹਾ ਲੁਧਿਆਣਾ, ਇਹਨਾਂ ਦੋਨਾਂ ਜ਼ਿਲ੍ਹਿਆਂ ਦੀ ਮੀਟਿੰਗ ਹੋਈ ਹੈ ਇੱਕ ਅਕਤੂਬਰ ਤੇ ਮੀਟਿੰਗ ਹੋਈ ਆ ਆਹ Chandigarh ਪੰਜਾਬ ਭਵਨ 'ਚ। ਪਟਿਆਲਾ ਦੀ ਮੀਟਿੰਗ ਡਾਕਟਰ ਬਲਵੀਰ ਸਿੰਘ ਜਿਹੜੇ ਪੰਜਾਬ ਦੇ ਹੈਲਥ ਮਿਨਿਸਟਰ ਨੇ ਉਹਨਾਂ ਨੇ ਲਈ ਹੈ ਤੇ ਲੁਧਿਆਣਾ ਦੀ ਮੀਟਿੰਗ ਜਿਹੜੇ ਉੱਥੋਂ ਦੇ ਉਦਯੋਗ ਮੰਤਰੀ ਨੇ, ਨਵੇਂ ਨਵੇਂ ਬਣੇ ਨੇ ਸੰਜੀਵ ਅਰੋੜਾ, ਉਹਨਾਂ ਨੇ ਆਹ ਮੀਟਿੰਗ ਲਈ ਹੈ। ਇੱਕ ਅਕਤੂਬਰ ਨੂੰ ਮੀਟਿੰਗ ਲਈ ਆ। ਇਸ ਮੀਟਿੰਗ ਦਾ ਏਜੰਡਾ ਸੀ ਕਿ ਉਹਨਾਂ ਸਾਰੀ ਜਾਇਦਾਦਾਂ ਦੀ ਪਛਾਣ ਕੀਤੀ ਜਾਵੇ ਜਿਹੜੀਆਂ ਅੱਜ ਖੰਡਰ ਬਣੀਆਂ ਪਈਆਂ ਨੇ, ਜਿਨ੍ਹਾਂ ਨੂੰ ਵੇਚ ਕੇ ਸੂਬੇ ਦੀ ਜਿਹੜੀ ਵਿੱਤੀ ਹਾਲਤ ਹੈ ਇਹਨੂੰ ਸੁਧਾਰਿਆ ਜਾ ਸਕੇ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਰਕਾਰ ਨੇ ਕਿਹਾ ਕਿ ਸਾਨੂੰ ਜਿਹੜੇ ਅਧਿਕਾਰੀ ਸੀ, ਇਹਨਾਂ ਮੀਟਿੰਗਾਂ ਦੇ ਵਿੱਚ ਅਧਿਕਾਰੀ ਵੀ ਸ਼ਾਮਲ ਰਹੇ, ਜਿਵੇਂ ਡਾਕਟਰ ਬਲਵੀਰ ਉਹਨਾਂ ਦੇ ਨਾਲ ਪਟਿਆਲਾ ਦਾ ਪ੍ਰਸ਼ਾਸਨ, ਪੰਜਾਬ ਵਿਕਾਸ ਜਿਹੜੀ ਅਥਾਰਟੀ ਹੈ ਉਹਦੇ ਅਧਿਕਾਰੀ, ਡਿਪਟੀ ਕਮਿਸ਼ਨਰ ਪਟਿਆਲਾ, ਇੱਦਾਂ ਹੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ, ਲੁਧਿਆਣਾ ਦੀ ਡਿਵੈਲਪਮੈਂਟ ਅਥਾਰਟੀ, ਉਹ ਉੱਥੇ ਮੌਜੂਦ ਰਹੇ ਤੇ ਉਹਨਾਂ ਸਾਰਿਆਂ ਨੂੰ ਕਿਹਾ ਗਿਆ ਕਿ ਤੁਸੀਂ ਸਾਨੂੰ ਪਛਾਣ ਕਰਕੇ ਦੱਸੋ ਕਿ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਪ੍ਰਾਪਰਟੀਆਂ ਪਈਆਂ ਨੇ ਜਿਨ੍ਹਾਂ ਨੂੰ ਵੇਚਿਆ ਜਾ ਸਕਦਾ। ਜਿਵੇਂ ਪਟਿਆਲਾ ਦੀ ਪ੍ਰਾਪਰਟੀ ਦੀ ਪਛਾਣ ਕੀਤੀ ਹੈ, ਤੁਸੀਂ ਲਿਖਿਆ ਵੀ ਹੋਇਆ ਮੇਰੇ ਹੱਥ ਦੇ ਵਿੱਚ ਵੀ ਆਹ ਰਿਪੋਰਟ ਹੈ ਕਿ ਪਟਿਆਲਾ ਦਾ ਜਿਵੇਂ ਬੱਸ ਅੱਡਾ, ਪੁਰਾਣਾ ਬੱਸ ਅੱਡਾ, ਉਹਨੂੰ ਵੇਚਿਆ ਜਾ ਸਕੇ, ਉਹਦੀ ਪਛਾਣ ਕਰਕੇ ਦੱਸੋ। ਪਟਿਆਲਾ ਜ਼ਿਲ੍ਹੇ 'ਚ ਪਾਵਰਕਾਮ ਤੇਈ ਨੰਬਰ ਫਾਟਕ ਵਾਲੀ ਸੰਪਤੀ ਤੇ ਕਹਿੰਦੇ ਸਰਕਾਰ ਦੀ ਅੱਖ ਹੈ, ਜਿਹੜੀ ਪਚਵੰਜਾ ਏਕੜ ਬਣਦੀ ਹੈ। ਇੱਦਾਂ ਹੀ ਪਾਵਰਕਾਮ ਦਾ ਪਟਿਆਲਾ 'ਚ ਬਾਰਾਂ ਏਕੜ ਦਾ ਇੱਕ ਸਪੋਰਟਸ ਸਟੇਡੀਅਮ ਹੈ, ਉਹਦੇ ਤੇ ਸਰਕਾਰ ਦੀ ਅੱਖ ਹੈ। ਤੇ ਇੱਦਾਂ ਹੀ ਪਾਵਰਕਾਮ ਦੇ ਹੋਰ ਫਲੈਟ ਦਸ ਏਕੜ ਜ਼ਮੀਨ ਵਿੱਚ ਪਾ ਕੇ ਉਹ ਨਿਸ਼ਾਨੇ ਤੇ ਹੈ। ਲੁਧਿਆਣਾ ਜ਼ਿਲ੍ਹੇ ਦੀ ਪਾਵਰਕਾਮ ਦੀ ਚਾਲੀ ਸੰਪਤੀਆਂ ਨਿਸ਼ਾਨੇ ਤੇ ਨੇ ਜਿਹਨਾਂ ਸਰਕਾਰ ਵੇਚਣਾ ਚਾਹੁੰਦੀ ਹੈ। ਜੀਟੀ ਰੋਡ ਲੁਧਿਆਣਾ ਤੇ ਪਾਵਰਕਾਮ ਦੀ ਤੇਰਾਂ ਏਕੜ ਜ਼ਮੀਨ, ਸਰਾਭਾ ਨਗਰ ਪਾਵਰ ਕਲੋਨੀ ਦੀ ਗਿਆਰਾਂ ਏਕੜ ਜ਼ਮੀਨ, ਇਹ ਸਾਰੀ ਜ਼ਮੀਨਾਂ ਸਰਕਾਰ ਵੇਚਣਾ ਚਾਹੁੰਦੀ ਹੈ। ਤੇ ਜ਼ਿਆਦਾ ਜਿਹੜੀਆਂ ਆਹ ਜ਼ਮੀਨਾਂ ਨੇ, ਆਹ ਜ਼ਮੀਨਾਂ ਰਿਲੇਟਡ ਨੇ ਪਾਵਰਕਾਮ ਦੇ ਨਾਲ। ਪਾਵਰਕਾਮ ਦੀਆਂ ਜ਼ਮੀਨਾਂ ਨੇ, ਭਾਵੇਂ ਫਲੈਟ ਦੇ ਰੂਪ ਦੇ ਵਿੱਚ ਹੋਣ ਜਾਂ ਇੱਦਾਂ ਵਿਹਲੀਆਂ ਪਈਆਂ ਜ਼ਮੀਨਾਂ ਹੋਣ ਜਿਹਨਾਂ ਸਰਕਾਰ ਵੇਚਣਾ ਚਾਹੁੰਦੀ ਹੈ। ਹੁਣ ਦੇਖਣ ਵਾਲਾ ਹੋਊਗਾ ਕਿ ਸਰਕਾਰ ਦਾ ਜਿਹੜਾ ਪਲਾਨ ਆ ਆਹ ਠੀਕ ਤਰੀਕੇ ਨਾਲ ਸਿਰੇ ਚੜ੍ਹ ਜਾਊਗਾ ਜਾਂ ਫਿਰ ਇਹਦਾ ਵੀ ਵਿਰੋਧ ਹੋਊਗਾ।